ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾਂ ਖਰੀਦ ਪ੍ਰਬੰਧਾਂ ਨੂੰ ਲੈ ਕੇ ਜਿਹੜੇ ਬੰਦੋਬਸਤ ਕੀਤੇ ਗਏ ਆ, ਜਿਹੜੇ ਪ੍ਰਬੰਧ ਅਸੀਂ ਕੀਤੇ ਆ, ਉਹਦਾ ਥੱਲੇ ਜਾ ਕੇ, ਮੰਡੀ ਮੰਡੀ ਜਾ ਕੇ, ਹਰ ਜ਼ਿਲ੍ਹੇ 'ਚ ਜਾ ਕੇ ਉਹਨੂੰ ਚੈੱਕ ਵੀ ਕੀਤਾ, ਉਹਦੀ ਫੀਡਬੈਕ ਵੀ ਲਈ ਹੈ। ਸੋ ਇਸ ਸਾਰੀ ਪ੍ਰਕਿਰਿਆ ਦੇ ਦੌਰਾਨ ਅੱਜ ਪੂਰਾ ਇੱਕ ਮਹੀਨਾ, ਕਿਉਂਕਿ 1 ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਸੋ ਅੱਜ ਲਾਸਟ ਦਿਨ ਇਸ ਮਹੀਨੇ ਦਾ। ਸੋ procurement ਨੂੰ ਲੈ ਕੇ ਬੜੀਆਂ ਰੋਸ਼ਨ ਜਿਹੜੀਆਂ ਗੱਲਾਂ ਨੇ, ਉਹ ਫੀਲਡ ਚੋਂ ਦੇਖਣ ਨੂੰ ਮਿਲੀਆਂ, ਸੁਣਨ ਨੂੰ ਮਿਲੀਆਂ। ਸੋ ਮੈਂ ਮੁੱਖ ਤੌਰ ਤੇ ਕਹਿ ਸਕਦਾ ਕਿ ਲਗਭਗ 34 ਲੱਖ ਹੈਕਟੇਅਰ ਰਕਬਾ ਪੰਜਾਬ ਦਾ, ਜਿਹਦੇ ਵਿੱਚ ਕਿਸਾਨ ਕਣਕ ਦੀ ਬਿਜਾਈ ਕਰਦਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 114 ਲੱਖ MT, 114 lakh MT ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ 111 ਲੱਖ MT ਅਸੀਂ ਖਰੀਦ ਚੁੱਕੇ ਹਾਂ, ਸਾਡੀਆਂ ਵੱਖ-ਵੱਖ ਜਿਹੜੀਆਂ ਏਜੰਸੀਜ਼ ਨੇ। ਔਰ ਇਹਦੇ ਵਿੱਚੋਂ ਖਰੀਦੀ ਹੋਈ 111 ਲੱਖ ਦੇ ਵਿੱਚੋਂ 103 ਲੱਖ MT ਸਰਕਾਰੀ ਖਰੀਦ ਹੋਈ ਹੈ। ਭਾਵ ਅੱਜ ਅਸੀਂ 100 ਦਾ ਅੰਕੜਾ ਪਾਰ ਕੀਤਾ, 100 ਲੱਖ MT ਦਾ। ਸੋ 111 ਦੇ ਵਿੱਚੋਂ 103 ਲੱਖ MT ਸਰਕਾਰੀ ਖਰੀਦ ਵੱਖ-ਵੱਖ ਏਜੰਸੀਆਂ ਨੇ ਕੀਤੀ ਹੈ ਔਰ 8 ਲੱਖ MT ਜਿਹੜੀ ਉਹ ਪ੍ਰਾਈਵੇਟ ਵਪਾਰੀ ਵਰਗ ਨੇ ਵੀ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਹੈ। ਸੋ ਇਹਦਾ ਜਿਹੜਾ ਬਣਦਾ ਜਿਹੜਾ ਭੁਗਤਾਨ ਹੈ, ਜਿਹੜਾ ਕਿਸਾਨ ਦੇ ਖਾਤੇ ਦੇ ਵਿੱਚ ਮਤਲਬ ਜਾਣਾ ਹੁੰਦਾ ਹੈ, ਐਜ਼ ਏ MSP ਦੇ ਮੁਤਾਬਕ ਜਿਹੜੀ 2425 ਰੁਪਏ MSP ਆ, ਉਹ ਅਸੀਂ 22,815 ਕਰੋੜ ਰੁਪਏ, 22,815 ਕਰੋੜ ਰੁਪਏ ਕਿਸਾਨ ਦੇ ਖਾਤੇ 'ਚ ਉਹਨੂੰ ਡਿਲੀਵਰ ਕਰ ਚੁੱਕੇ ਹਾਂ। ਔਰ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਮਾਨ ਸਾਹਿਬ ਦਾ ਵਾਅਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ MSP ਤੇ ਤਾਂ ਚੱਕਾਂਗੇ, ਪਰ 24 ਘੰਟੇ ਦੇ ਵਿੱਚ ਵਿੱਚ ਜਿਹੜੀ ਆ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ। ਕਿਸਾਨ ਗੁੱਡ ਫੀਲ ਕਰ ਰਿਹਾ ਮੰਡੀ ਦੇ ਅੰਦਰ ਔਰ ਖੁਸ਼ੀ ਨਾਲ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ। ਸੋ 22,815 ਕਰੋੜ ਰੁਪਏ ਜਿਹੜੇ ਬਣਦੀ ਉਹਦੀ MSP ਹੈ, ਉਹ ਉਹਦੇ ਖਾਤੇ 'ਚ ਜਿਹੜਾ ਉਹ ਪਾਇਆ ਜਾ ਚੁੱਕਿਆ। ਸੋ ਲਗਭਗ 6,28,674 ਕਿਸਾਨ ਜਿਹੜਾ ਕੱਲ੍ਹ ਤੱਕ ਮੰਡੀ 'ਚ ਆਇਆ, 6,28,674 ਕਿਸਾਨ ਜਿਹੜਾ ਉਹ ਮੰਡੀ 'ਚ ਆਇਆ ਆਪਣੀ ਜਿਣਸ ਲੈ ਕੇ। ਔਰ ਇਹਦੇ ਵਿੱਚੋਂ ਜਿਹੜੀ ਖਰੀਦੀ ਹੋਈ ਕਣਕ ਹੈ, ਇਹਦੇ ਵਿੱਚੋਂ 43.32 ਲੱਖ MT ਇਹਦੀ ਲਿਫਟਿੰਗ ਜਿਹੜੀ ਅਸੀਂ ਕਰ ਚੁੱਕੇ ਹਾਂ।